ਨੂੰ ਬਹੁਤ ਕਸ਼ਟ ਨੇ ਵੀ ਜਨਾਨੀ ਬਹੁਤ ਸਭ ਤੋਂ ਇੱਕ ਤਰ੍ਹਾਂ ਦੀ ਮਾਈ ਲਾ ਲਓ, ਰਾਣੀ ਲਾ ਲਓ, ਰਾਜਾ ਲਾ ਲਓ, ਘਰ ਦਾ ਵਜ਼ੀਰ ਹੈ। ਜੇ ਕੋਈ ਇਹਨਾਂ ਨੂੰ ਸਾਂਭ ਕੇ ਰੱਖੇ, ਕੁੱਟ ਮਾਰਨ ਤੋਂ ਬਾਅਦ ਮਾੜਾ ਜਿਹਾ ਹੱਥ ਬੰਨ੍ਹ ਕੇ ਬੇਨਤੀ ਹੈ, ਗਲਤ ਲਫ਼ਜ਼ ਬੋਲੇ ਜਾਣ ਮਾਫ ਕਰਿਓ।
ਨਹੀਂ ਨਹੀਂ
ਇਹਨਾਂ ਨੂੰ ਵਿਚਾਰੀਆਂ ਨੂੰ ਪੂਜਿਆ ਕਰੋ ਆਪਾਂ, ਘਰ ਦੀਆਂ ਅਸਲੀ ਰਾਣੀਆਂ ਇਹੀ ਨੇ। ਇਹਨਾਂ ਤੋਂ ਬਿਨਾਂ ਆਪਣਾ ਕੁਛ ਨਹੀਂ। ਜਿਹਦਾ ਘਰ ਉੱਜੜ ਗਿਆ ਉਹਦਾ ਹਾਲ ਪੁੱਛ ਕੇ ਦੇਖੋ ਵੀ।
ਨਹੀਂ ਨਹੀਂ ਵੀਰੇ, ਬਹੁਤ ਕਰਦੇ ਨੇ, ਕੋਈ ਉਹ ਨਹੀਂ, ਬੱਚੇ ਬਹੁਤ ਕਰਦੇ ਨੇ ਘਰ ਦੇ।
ਬਾਕੀ ਬਹੁਤ ਵਧੀਆ ਇਨਸਾਨ ਹੈ ਜਿਹੜੀ ਤੇਰੇ ਨਾਲ ਸਾਥ ਦਿੰਦੀ ਹੈ ਮੇਰੀ ਭੈਣ ਵਿਚਾਰੀ ਇਹ। ਸਤਿ ਸ੍ਰੀ ਅਕਾਲ ਜੀ। ਭੈਣ ਜੀ, ਤੁਹਾਨੂੰ ਕਿੰਨੇ ਚਿਰ ਦਾ ਸ਼ੌਂਕ ਹੈ ਨਾ ਬੱਕਰੀਆਂ ਦਾ?
ਬਚਪਨ।
ਬਚਪਨ ਤੋਂ ਮੇਲਿਆਂ 'ਚ ਨਾਲੇ ਆਉਂਦੀ ਹੈ, ਇਹਨਾਂ ਦੇ ਨਾਲੇ ਰਹਿੰਦੀ ਹੈ। ਬਹੁਤ ਸ਼ੌਂਕ ਹੈ ਤੈਨੂੰ। ਆਥਣ ਨੂੰ ਫਿਰ ਇਹਨਾਂ ਦੀ ਦੇਖਭਾਲ ਤੂੰ ਕਰਦੀ ਹੈ, ਧਾਰ ਡੋਕੀ ਕੱਢਦੀ ਹੈ, ਦਾਣਾ ਫੱਕਾ ਪਾਉਂਦੀ ਹੈ।
ਹਾਂਜੀ ਹਾਂ, ਸਭ ਕੁਛ ਕਰਦੇ।
ਮੈਨੂੰ ਐ ਲੱਗਦਾ ਵੀ ਤੈਨੂੰ ਤਾਂ ਇੰਨਾ ਟਾਈਮ ਹੀ ਨਹੀਂ ਹੋਣਾ ਆਰਾਮ ਕਰਨ ਦਾ।
ਇਹਦੇ ਸਿਰ ਤੇ ਹੀ ਆ ਬਾਈ।
ਜਮਾ ਵੀ ਨਹੀਂ ਹੈਗਾ, ਇਹ ਤਾਂ ਗੱਲ ਵਧੀਆ ਸਹੀ ਹੈ।
ਵੀ ਮੇਰੇ ਬਾਈ ਆਉਂਦੇ ਨੇ 5-4 ਵਜੇ ਤਾਂ ਇਹ ਬੱਕਰੀਆਂ ਲੈ ਕੇ 6 ਵਜੇ, ਉਦੋਂ ਮੂਹਰੇ ਸੰਤਰੀ ਜੋ ਮੂਹਰੇ ਤਿਆਰ ਰਹਿੰਦੀ ਹੈ ਤੂੰ, ਧਾਰ ਡੋਕੀ ਨਾਲ ਕਢਾਉਂਦੀ ਹੈ।
ਹਾਂਜੀ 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 ਹਾਂਜੀ, ਮੈਂ ਵੀ ਰੱਖੇ ਹੋਏ ਨੇ।
ਉਦੋਂ ਬਾਅਦ ਮੈਨੂੰ ਲੱਗਦਾ ਮੈਂ ਡੰਗਰਾਂ ਨੂੰ ਸਾਂਭਦੀ ਐ। ਵੀ ਤੇਰੀ ਤਾਂ ਅੱਧੀ ਚਿੰਤਾ ਇਹਨਾਂ ਦੇ ਵਿੱਚੇ ਰਹਿੰਦੀ ਹੋਣੀ। ਰਾਤ ਦੇ 11 ਵਜੇ ਸੌਂਦੀ ਹੋਵੇਗੀ, ਕਦੇ ਕਦੇ 12 ਵੀ ਵੱਜ ਜਾਂਦੇ ਨੇ।
ਸਾਰੀ ਹੋ ਰਹਿੰਦੀ ਆ, ਵੱਧ ਹੋ ਜਾਂਦਾ 11 ਵਜੇ। ਹਾਂ
ਤੜਕੀ ਮੈਨੂੰ ਲੱਗਦਾ ਵੀ 3 ਵਜੇ ਉੱਠਦੀ ਐ, ਫਿਰ ਬਾੜਾ ਸੰਭਰਦੀ ਐ, ਬਾੜਾ ਸੰਭਰ ਕੇ ਫਿਰ ਤੂੰ ਧਾਰ ਡੋਕੀ ਕੱਢਦੀ ਐ, ਚਾਹ ਪਾਣੀ ਕਰਕੇ ਇਹਨਾਂ ਨੂੰ ਕਹਿੰਦੀ ਐ ਵੀ ਉੱਠੋ ਚਾਹ ਪੀਓ।
ਹਾਂ, ਬਾੜਾ ਪਹਿਲਾਂ
ਬੰਦਿਆਂ ਨੂੰ ਸੁੱਖ ਹੈ, ਜਨਾਨੀਆਂ ਨੂੰ ਸੁੱਖ ਨਹੀਂ ਹੈਗਾ।
ਨਹੀਂ ਹੈਗਾ।
ਮੈਨੂੰ ਐ ਲੱਗਦਾ ਵੀ ਮੇਰਾ ਖਿਆਲ ਹੈ ਵੀ ਬਾਈ ਆਪਾਂ ਤਾਂ ਪੱਕੀ ਪਕਾਈ ਖਾਣ ਵਾਲੇ ਆ, ਜਨਾਨੀ ਦੀ ਜਾਨ ਨੂੰ। ਮੇਰੀ ਸੁਣ ਲੈ, ਸਰਕਾਰਾਂ ਦਾ ਕੰਮ ਦਾਰੂ ਭੁੱਕੀ ਫੀਮ ਤੋਂ ਬਿਨਾਂ ਚੱਲਦਾ ਹੀ ਨਹੀਂ। ਸਰਕਾਰ ਚੱਲੂਗੀ ਕਿਵੇਂ ਜੇ ਦਾਰੂ ਭੁੱਕੀ ਫੀਮ ਨਹੀਂ ਵਿਕੂਗੀ? ਹੈ ਜੇ ਬੱਕਰੀਆਂ ਦੇ ਮੇਮਣੇ ਨਾ ਵਿਕੇ ਪਾਲੀ ਖਾਣਗੇ ਕੀ? ਹੋ ਜੱਟ ਦੀ ਜ਼ਮੀਨ ਹੈ, ਕਹਿੰਦੀ ਹੈ ਮੈਨੂੰ ਵੇਚੀ ਨਾ, ਮੈਂ ਤੈਨੂੰ ਛਡਾ ਲੂੰਗੀ। ਇੱਕ ਖੂੰਜਾ ਵੇਚ ਕੇ ਜੱਟ ਨੂੰ ਛਡਾ ਲੂੰਗੀ। ਜੱਟ ਦੀ ਜ਼ਮੀਨ ਗਰੀਬ ਦਾ ਧਨ ਇੱਕ ਬਰੋਬਰ ਹੈ। ਜੇ ਆਪਾਂ ਇਹਨਾਂ ਨੂੰ ਸਾਂਭ ਕੇ ਰੱਖਾਂਗੇ ਤਾਂ ਸਭ ਕੁਝ ਹੈ, ਜੇ ਭਾਈ ਨਹੀਂ ਸਾਂਭ ਕੇ ਰੱਖਾਂਗੇ ਤਾਂ ਕੁਝ ਵੀ ਨਹੀਂ। ਆਹੋ ਆਹੋ,
ਹਾਂ ਹਾਂ, ਦੇਖ ਲੈ ਦੇਖ ਲੈ।
ਨਹੀਂ ਨਹੀਂ,
ਬੜਾ ਆਉਣ ਵਾਲਾ ਤੁਹਾਡਾ, ਆਉਣ ਵਾਲਾ ਸਕੂਲ ਚ।
ਠੀਕ ਆ, ਠੀਕ, ਵਧੀਆ ਗੱਲ ਆ ਜੀ,
ਵਧੀਆ ਬਣਾਉਂਦਾ, ਵਧੀਆ।
ਵਧੀਆ ਵਧੀਆ ਚੱਲੀ ਚੱਲ।
ਵਧੀਆ ਬਣਾਉਂਦਾ।
ਹਾਂ, ਵਧੀਆ ਬਣਾਉਂਦਾ ਮੁੰਡਾ।
ਨਹੀਂ, ਵਧੀਆ ਵਧੀਆ ਜੀ, ਬਹੁਤ ਵਧੀਆ ਇਹਨਾਂ ਦਾ ਜੀ।
ਆਈਓ ਸਿੱਧੂ।
ਕਿਹੜਾ ਪਿੰਡ ਹੈ ਜੀ?
ਪਾਰ ਕੋਲੇ ਰਸੀਨ ਪਿੰਡ ਆ ਜੀ।
ਮੈਂ ਰਸੀਨ ਦੇਖੀ ਹੈ ਮੇਰੀ, ਉਹ ਕੈਲੂ ਸੈਂਸੀ ਦਾ ਪਿੰਡ ਵੀ ਉੱਥੇ ਹੈ ਨਾ।
ਛਪਾਰ ਕੋਲੇ।
ਉਹੀ ਆ ਉਹਨਾਂ ਦੀ ਆ।
ਸਕਾ ਮੇਰਾ ਪੁਰਾਣਾ ਮਿੱਤਰ ਹੈ ਉਹ।
ਹਾਂ,
ਅੱਛਾ, ਦਾਦਾ ਹੈ ਤੁਹਾਡਾ।
ਦਾਦਾ ਇਹਨਾਂ ਦਾ।
ਕੈਲੂ ਤੋਂ ਮੈਨੇ ਮੇਮਣਾ ਦਵਾਇਆ ਸੀ ਇਹਨੂੰ ਦੁੰਮਣ ਵਾਲੇ ਦਰਸ਼ਨ ਨੂੰ ਛਪਾਰ 25,000 ਦਾ, ਬੜਾ ਛੇਲਾ ਵਧੀਆ ਸੀ।
ਹੂੰ।
ਸਰਸੀਨ ਤੋਂ ਆਏ ਹੋ। ਕੈ ਦੰਦ ਹੋ ਗਿਆ ਮੇਮਣਾ ਜੀ?
ਦੋ
ਦੋ ਦੰਦ ਹੈ ਹਜੇ। ਚਾਰ ਹੋ ਗਿਆ ਜੀ, ਚਾਰ ਹੋ ਗਿਆ ਜੀ, ਚਾਰ।
ਚਾਰ ਹੋ ਗਿਆ, ਚਾਰ ਹੋ ਗਿਆ ਜੀ।
ਬਹੁਤ ਦੂਰੋਂ ਆਏ ਹੋ ਬਈ। ਪਹਿਲੇ ਤੋਂ ਨਹੀਂ ਬੱਕਰੀਆਂ ਦਾ ਕੰਮ ਕਰਦੇ ਜੀ?
ਪਹਿਲੇ
ਕੀ ਹੈ ਹੈ? ਵੀਡੀਓ ਚੱਲਦੀਆਂ ਆ ਗਈਆਂ। ਇਸ ਤਾਂ ਫਿਰ ਆਪਣੇ ਸੈਂਸੀਆਂ ਦੇ ਲਾਣੇ ਚੋਂ।
ਉਹੀ ਉਹੀ।
ਅੱਛਾ, ਨਿੰਦਰ ਨੂੰ ਵੀ ਜਾਣਦੇ ਹੋਵੋਗੇ,
ਹਾਂ ਜੀ, ਉਹ ਨਾਨਾ ਜੀ ਸਾਡਾ।
ਸੰਗਰੂਰ ਵਾਲੇ ਨੂੰ। ਨਿੰਦਰ ਨੂੰ, ਨਿੰਦਰ,
ਇੰਦਰ। ਇੰਦਰ ਨਹੀਂ, ਇੰਦਰ।
ਇੰਦਰ ਨਾਨਾ ਸਾਡਾ।
ਨਿੰਦਰ ਹੈ ਭੇਡਾਂ ਵਾਲਾ। ਹਾਂ, ਬਣਾ ਦੇ ਵੀ, ਬਣਾ ਦੇ ਵੀਡੀਓ ਵਧੀਆ ਬਣਾ ਦੇ ਇਹਨਾਂ ਦੀਆਂ ਬੱਕਰੀਆਂ ਦੀ ਖੜੀਆਂ ਕਰਕੇ ਦਿਖਾ ਦੇ ਬਈ, ਕਰਵਾ ਲੈ,
ਬਣਾ ਖੜੀਆਂ ਕਰ ਲੈ ਬਈ।
ਵਧੀਆ ਬਣਾ ਲੈ।
ਫੜ ਲੈ ਇਹਨਾਂ ਨੂੰ।
ਕੈ ਕੁ ਵਜੇ ਆ ਗਏ ਬਈ ਫਿਰ?
ਰਾਤ ਹੀ ਆਏ ਕੱਲ ਦੇ।
ਰਾਤ ਆਏ ਹੋਏ ਜੀ, 8-9 ਵਜੇ।
ਬਾਈ ਕਹਿੰਦੇ 12 ਕੁ ਵਜੇ ਆਏ ਸੀ ਅਸੀਂ।
ਅੱਛਾ, ਆਹ ਚਿੱਟੀ ਦਾ ਕੀ ਮੁੱਲ ਆ ਬਾਈ?
ਕਿੱਤੀ ਦਾ
ਹਾਂ,
ਆਹ ਚਿੱਟੀ ਦਾ ਮੁੱਲ ਹੋ ਰਿਹਾ।
9000 ਮੁੱਲ ਆ ਜੀ।
ਅੱਛਾ, ਕਿਹੜੀ ਨਸਲ ਹੈ ਇਹ?
ਬੁੱਢੀ ਹੋ ਗਈ ਲਾਈ।
ਕਿਆ ਪੱਠ ਦਾ?
ਇਹਦਾ 20,000।
20,000। ਕੰਨ ਮੈਨੂੰ ਲੱਗਦਾ ਇਹਨਾਂ ਦੇ ਦੂਏ ਲੋਟ ਨੇ, ਚਿਤਲੇ ਜੇ ਹਨਾ।
ਇਹ ਦਾਗ ਨੇ ਬੱਕਰੇ ਦੇ ਵੀ ਸੀਗੇ ਜੀ।
ਹਾਂ, ਦਾਗ ਨੇ। ਹਾਂ,
ਬੱਕਰਾ ਆਪਣਾ ਹੀ ਸੀਗਾ ਚਿੱਟਾ।
ਨਾ ਵਧੀਆ ਮਾਲ ਹੈ ਤੁਹਾਡਾ, ਸੋਹਣਾ ਮਾਲ ਹੈ ਬਾਈ।
ਆਹ ਬਾਈਆਂ ਦੀਆਂ ਬੱਕਰੀਆਂ ਨੇ।
ਵੇਚਣ ਆਏ ਹੋ ਕਿ ਮੇਲਾ ਦਿਖਾਉਣ ਆਏ ਹੋ?
ਫਿਰ ਲੈ ਜਾ ਕੇ ਹੋਣਾ ਜੀ ਫਿਰ
ਅੱਛਾ, ਵਿਕਦੀ ਪਈ ਸ਼ੌਂਕ ਹੈ ਮੇਲੇ ਦਾ, ਮੇਲਾ ਦੇਖਣ ਆਏ ਹੋ।
ਸ਼ੌਂਕ ਆ। ਇਹ ਤਾਂ ਛੋਟੇ ਹੁੰਦੇ ਦੀ ਵੇਖਦੇ ਆ।
ਉਹ ਪੁਰਾਣੇ ਠਰਕੀ ਹੋ, ਬੁੜਿਆਂ ਤੋਂ ਲਾ ਕੇ ਬੁੜੇ ਵੀ ਠਰਕ ਕਰਦੇ ਮਰ ਗਏ।
ਪੂਰੇ ਪੂਰੇ ਬੈਲੀ ਦੀ ਨੇ
ਆ ਪੂਰੇ ਬੈਲੀ, ਮੈਨੂੰ ਤਾਂ ਐਂ ਲੱਗਦਾ ਭੁੱਕੀ ਵੀ ਵੇਚਦੇ ਹੋਣੇ,
ਸਾਰਾ ਕੁਝ। ਵੀਡੀਓ ਵੀਡੀਓ ਬਣਦੀ ਆ ਹੁਣ, ਤੂੰ ਰਹਿਣ ਦੇ।
ਟਰੱਕਾਂ ਦੇ ਟਰੱਕ ਖਪਾਤੇ। ਫੇਰ ਕੀ ਹੋ ਗਿਆ, ਵੀਡੀਓ ਦਾ ਪੁਲਿਸ ਵਾਲੇ ਕੀ ਕਹਿੰਦੇ ਨੇ? ਲੈ ਝੂਠ ਕਾਹਦਾ?
ਉਹਨਾਂ ਡਾਂਗਾ ਰਾਜੂ ਤੋਂ।
ਗੌਰਮੈਂਟ ਦਾ ਕੰਮ ਆ। ਮੇਰੀ ਸੁਣ ਲੈ, ਸਰਕਾਰਾਂ ਦਾ ਕੰਮ ਦਾਰੂ ਭੁੱਕੀ ਫੀਮ ਤੋਂ ਬਿਨਾਂ ਚੱਲਦਾ ਹੀ ਨਹੀਂ।
ਚੱਲਦੇ ਨੀ।
ਸਰਕਾਰ ਚੱਲੂਗੀ ਕਿਵੇਂ ਜੇ ਦਾਰੂ ਭੁੱਕੀ ਫੀਮ ਨਹੀਂ ਵਿਕੂਗੀ? ਹੈ ਜੇ ਬੱਕਰੀਆਂ ਦੇ ਮੇਮਣੇ ਨਾ ਵਿਕੇ, ਪਾਲੀ ਖਾਣਗੇ ਕੀ? ਹੋ ਜੱਟ ਦੀ ਜ਼ਮੀਨ ਹੈ, ਕਹਿੰਦੀ ਆ ਮੈਨੂੰ ਵੇਚੀ ਨਾ, ਮੈਂ ਤੈਨੂੰ ਛਡਾ ਲੂੰਗੀ। ਇੱਕ ਖੂੰਜਾ ਵੇਚ ਕੇ ਜੱਟ ਨੂੰ ਛਡਾ ਲੂੰਗੀ। ਜੱਟ ਦੀ ਜ਼ਮੀਨ ਗਰੀਬ ਦਾ ਧਨ ਇੱਕ ਬਰੋਬਰ ਹੈ। ਜੇ ਆਪਾਂ ਇਹਨਾਂ ਨੂੰ ਸਾਂਭ ਕੇ ਰੱਖਾਂਗੇ ਤਾਂ ਸਭ ਕੁਝ ਹੈ, ਜੇ ਭਾਈ ਨਹੀਂ ਸਾਂਭ ਕੇ ਰੱਖਾਂਗੇ ਤਾਂ ਕੁਝ ਵੀ ਨਹੀਂ ਹੈ। ਇਹ ਤਾਂ ਅੱਜ ਕੱਲ ਤਾਂ ਸੋਨੇ ਦੀਆਂ ਮੀਂਗਣਾਂ ਹੋ ਰਹੀਆਂ ਨੇ, ਹਰੇਕ ਗਰੀਬ ਲੈ ਨਹੀਂ ਸਕਦਾ ਬੱਕਰੀ ਨਾ ਮੇਮਨਾ।
ਨਹੀਂ ਲੈ, ਗਈਆਂ ਨਾਲੋਂ ਮਹਿੰਗੀ ਹੋ ਗਈਆਂ
ਚਾਰ ਬੱਕਰੀਆਂ ਜਿਹਨੇ ਅੱਜ ਸਾਂਭ ਰੱਖੀਆਂ ਨੇ, ਉਹ ਇੱਕ ਹਲ ਵਾਲੇ ਦੀ ਖੇਤੀ ਦੇ ਬਰੋਬਰ ਚੱਲਦਾ, ਜਿਹਨੇ ਕਿਸੇ ਦਾ ਦੇਣਾ ਲੈਣਾ ਨਹੀਂ, ਇਹ ਭੁੱਖਾ ਨਹੀਂ ਮਰਨ ਦਿੰਦੀ।
ਹੁਣ। ਗਾਂ 10,000 ਦੀ, 15,000 ਦੀ ਵਧੀਆ ਆ ਜਾਂਦੀ ਆ ਹੁਣ, 8-9 ਲੀਟਰ ਵਾਲੀ।
ਗਾਂ ਹਾਂ ਹਾਂ ਆ ਜਾਂਦੀ ਆ ਬੱਕਰੀ ਦਾ ਜੀ।
ਹਾਂ, ਬੱਕਰੀ 20,000 ਤੋਂ ਘੱਟ ਨਹੀਂ।
ਹੁਣ ਕਿਹੜੇ 20 ਬੱਕਰੀ ਦਾ 1 ਲੱਖ 20 ਦੀ ਆਊ ਚੰਗੀ ਬੱਕਰੀ।
ਵਾਹ ਵਾਹ, ਚੰਗੀ ਦਾ ਉਹ
ਮੰਡੀਆਂ 'ਚ ਮੇਲਿਆਂ 'ਚ ਰੋਜ਼ ਇਹ ਹਾਲ ਹੀਲੇ ਦੇਖਦੇ ਹਾਂ ਅਸੀਂ। ਬੱਕਰੀ ਨਹੀਂ ਗਰੀਬ ਆਦਮੀ ਲੈ ਸਕਦਾ।
ਨਹੀਂ ਲੈ।
ਹਾਂ, ਹੁਣ ਤਾਂ ਮੇਮਣਾ ਨਹੀਂ ਗਰੀਬ ਆਦਮੀ ਲੈ ਸਕਦਾ।
ਹਾਂ, ਹੁਣ ਚੈਨ।
ਅੱਛਾ, ਇਹਦਾ ਕੀ ਮੁੱਲ ਆ ਬਾਈ ਛੋਟੇ ਭਾਈ?
ਇਹਦਾ ਮੁੱਲ ਬਾਪੂ ਕਰਿਆ ਨਹੀਂ ਕਿਤੇ ਵੀ ਯਾਰ, ਵੇਚਣੀ ਨਹੀਂ, ਮਤਲਬ ਕਹਿਣ ਦਾ ਵਾ ਇਹਦਾ ਨਾ ਫਿਰ ਬੋਲਦੀ ਕਰੀਂਦਾ ਦੇਣੀ ਦੇਣੀ ਬੱਚਿਆਂ ਨੂੰ ਰੱਖੀ ਹੋਈ ਯਾਰ ਆਪਣੀ ਸਾਂਭ ਕੇ।
ਅੱਛਾ, ਚੱਲ ਨਾ ਇਹਦਾ ਮੁੱਲ ਕਰੇ ਨਾ ਇਹ ਵੇਚਣੀ। ਹਾਂ, ਵਧੀਆ ਨਸਲ ਦੀ ਆ, ਬੀਟਲ ਪਿਓਰ ਬੱਕਰੀ ਆ ਇਹ। ਕਿੰਨੇ ਇੰਚ ਹੋਣੀ ਜੀ?
ਚੋਚਿਆ ਤਾਂ ਕਿਤੇ ਬਣਾਇਆ ਨਹੀਂ ਹੈਗਾ ਜੀ ਆਪਾਂ।
40 ਕੁ ਹੋਣੀ ਜੀ।
38 ਇੰਚ ਤਾਂ ਹੋਣੀ ਨਾ ਜੀ, 40 ਨਹੀਂ ਹੈਗੀ।
40
38 ਕੋ।
ਨਾ ਬਾਈ, 40 ਨਹੀਂ ਹੈਗੀ, 38
40 ਦੀ।
38 ਇੰਚ ਦੀ ਹੈ ਜੀ।
ਇੰਚ ਹੈ।
ਹਾਂ ਜੀ।
38 ਇੰਚਾ ਪੀਤਾ ਲਾ ਲੈ।
ਬਸ ਠੀਕ ਆ। ਬਸ ਕਿਤੇ ਮਨਾਈ ਨਹੀਂ ਗਈ ਬਾਪੂ, ਆਪਾਂ ਦੇਣੀ ਨਹੀਂ ਕਿਤੇ।
ਨਾ 38 ਇੰਚ ਵੀ ਬਹੁਤ ਹੈ ਕੱਦ, ਸਾਫ ਸੁਥਰੀ ਬੱਕਰੀ ਹੈ, ਚੌੜੇ ਕੰਨਾਂ ਦੀ ਹੈ, ਸੁਨੱਖੀ ਬੱਕਰੀ ਹੈ ਤੇਰੀ, ਬਹੁਤ ਵਧੀਆ ਬੱਕਰੀ ਹੈ।
ਇਹਨੂੰ ਦੇਣ ਦੀ ਇੱਛਾ ਨਹੀਂ ਕਰੀ ਕਿਤੇ ਵੀ ਆਪਾਂ ਨੇ। ਆਪਾਂ ਕਿਹੜੀ ਹੋਈ ਆ?
ਹਾਂ, ਮੇਲਾ ਦਿਖਾਉਣ ਲਿਆ ਪੱਠ ਨੂੰ ਹੈ।
ਬੱਕਰਾ ਵੀ ਇਹਦਾ, ਬੱਕਰਾ ਵੀ ਇਹਦਾ। ਹਾਂ
ਅੱਛਾ, ਬੱਕਰਾ ਵੀ ਇਸੇ ਦੇ।
ਹਾਂ, ਖੜਾ।
ਹਾਂ, ਉਹ ਪਰਾਂ ਖੜਾ ਚਾਰ ਦੰਦ।
ਉਹ ਬੱਕਰਾ ਪਹਿਲੇ ਸੂਏ ਦਾ ਹੋਣਾ।
ਹਾਂ ਨਾ, ਦੋਵੇ ਦਾ ਉਹ ਪੱਟ ਡੱਬੀ।
ਦੂਏ ਦਾ ਹੁਣ ਇਹ ਹੋ ਗਈ ਹੁਣ ਚੌਥੇ, ਚੌਥੇ ਕਿ ਪੰਜਵੇਂ?
ਹਾਂ ਹੈਗੀ ਚੌਥੇ ਹੋਊ।
ਪੰਜਵੇਂ ਹੋਣੀ, ਪੰਜਵੇਂ ਆ, ਪੰਜਵੇਂ ਆ ਬਾਈ, ਪੰਜਵੇਂ ਆ, ਪੰਜਵੇਂ ਆ।
ਦੇਖ ਲਾ, ਉੱਪਰ ਚੁੱਪ ਹੋ ਜਾਂਦੇ ਆ।
ਤੈਨੂੰ ਸਿੰਘ ਤੋਂ ਹੀ ਦੱਸਦੀ ਨਿਸ਼ਾਨੀ, ਮੈਂ ਤਾਂ ਗੌਰ ਨਹੀਂ ਕਰੀ, ਸਾਨੂੰ ਪਤਾ ਹੈ ਵੀ ਸਿੰਘ ਕਿਵੇਂ ਦੱਸੂ ਕੈ ਸੂਏ ਆ।
ਹੈਂ,
ਹਾਂ,
ਆ ਪੱਟ ਵੀ ਇਹਦੀ ਆ। ਬੱਕਰਾ ਦਾ ਪੱਟ ਭੈਣ ਭਾਈ ਇਸੇ ਹੀ ਆ।
ਤਾਂ ਕਰਮ ਵਾਲੀ ਨੇ ਰੰਗ ਲਾ ਤੇ ਫਿਰ ਲਾਣਾ ਬਾਣਾ ਇਸੇ ਦਾ ਹੈ।
ਨਹੀਂ ਲਾਣਾ ਵਾਲਾ ਤਾਂ ਹੋਰ ਬੱਕਰੀ ਦਾ ਹੋਗਾ। ਆ ਯਾਰ ਵਿੱਚ ਪੂਰੀ ਨਹੀਂ ਇਹਦੀ ਕਰਾਂ ਕਿਤੇ।
ਆਹੋ ਆਹੋ, ਸੁੰਗੜੇ ਹੋਏ ਕੰਨ ਵਾਲੀ
ਸਾਰਾ ਇਹਦਾ ਹੀ ਆ ਲੌਂਗ ਲਾਣਾ, ਪਰਿਵਾਰ ਹੀ ਇਹਦਾ।
ਨਾਲ ਇਹ ਜੁੜ ਗਈ, ਦੋਵਾਂ ਦੀ ਪਰਿਵਾਰ ਹੈ।
ਹਾਂ, ਇਹ ਪੱਠ ਇਹ ਬੱਕਰੀ ਦੀ ਆ।
ਅੱਛਾ, ਇਹ ਵੀ ਨਾਨੀ ਹੈ ਫਿਰ ਗਾਹਾਂ ਪਰਿਵਾਰ ਦੀ।
ਸਭ ਕੁਛ ਇਹਦਾ ਹੀ ਆ।
ਬਹੁਤ ਵਧੀਆ ਬੱਕਰੀ ਹੈ ਭਾਈ। ਇਹ ਕੰਨ ਨੂੰ ਕੀ ਹੋ ਗਿਆ ਜੀ?
ਕੰਨ ਇਹਦੇ ਭਰ ਗਏ ਸੀ, ਇਹ ਪਲੇਟ ਫੇਰਤਾ ਜੀ ਮੈਂ ਔਰ ਬਲੇ ਜੇ ਭਰ।
ਅੱਛਾ, ਸੁੰਗੜ ਗਏ।
ਹਾਂ
ਠੀਕ ਹੈ ਜੀ, ਬਹੁਤ ਵਧੀਆ ਮਾਲ ਆ ਭਾਈ ਬਾਈਆਂ ਦਾ। ਪਿੰਡ ਰਸੀਨ ਤੋਂ ਆਏ ਨੇ ਮੇਲਾ ਦੇਖਣ, ਛਪਾਰ ਦੇ ਲਵੇ ਅਹਿਮਦਗੜ੍ਹ ਮੰਡੀ, ਕੈਲੂ ਕੇ ਪਰਿਵਾਰ ਚੋਂ ਉਹਨਾਂ ਦੇ ਦੋਤੇ ਪੜੋਤੇ ਲਾ ਲੈ ਹੈ, ਭਾਈ ਭਤੀਜੇ ਲਾ ਲੈ, ਲਾਣਾ ਬਾਣਾ।
ਹਾਂ ਹਾਂ, ਬਾਬਾ ਸਾਡਾ।
ਤੇ ਨਾਲ ਮੇਰੀ ਭੈਣ ਆ ਬੈਠੀ ਆ, ਇਹ ਵੀ ਮੇਲਾ ਦੇਖਣ ਆਈ ਹੈ। ਆਈ ਵੀ ਮੁੰਡਿਆਂ ਨੂੰ ਕਰਕੇ। ਹਾਂ ਭੈਣ ਜੀ, ਖੜੇ ਹੋ ਮਾੜਾ ਜਿਹਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ
ਭੈਣ ਜੀ, ਤੁਹਾਨੂੰ ਕਿੰਨੇ ਕੁ ਚਿਰ ਦਾ ਸ਼ੌਂਕ ਹੈ ਨਾ ਬੱਕਰੀਆਂ ਦਾ?
ਅਕਾਲ।
ਬਚਪਨ ਤੋਂ ਮੇਲਿਆਂ 'ਚ ਨਾਲੇ ਆਉਣੀ ਹੈ, ਇਹਨਾਂ ਦੇ ਨਾਲੇ ਰਹਿਣੀ ਹੈ, ਬਹੁਤ ਸ਼ੌਂਕ ਹੈ ਤੈਨੂੰ।
ਹਾਂਜੀ। ਹਾਂ, ਬਹੁਤ
ਆਥਣ ਨੂੰ ਫਿਰ ਇਹਨਾਂ ਦੀ ਦੇਖਭਾਲ ਤੂੰ ਕਰਦੀ ਹੈ, ਧਾਰ ਡੋਕੀ ਕੱਢਦੀ ਹੈ, ਦਾਣਾ ਫੱਕਾ ਪਾਉਣੀ ਹੈ।
ਸਾਰੀ ਸਾਰੀ। ਹਾਂਜੀ ਹਾਂਜੀ ਹਾਂਜੀ, ਸਭ ਕੁਛ ਕਰ
ਮੈਨੂੰ ਐ ਲੱਗਦਾ ਵੀ ਤੈਨੂੰ ਤਾਂ ਇੰਨਾ ਟਾਈਮ ਹੀ ਨਹੀਂ ਹੁਣ ਆਰਾਮ ਕਰਨ ਦਾ।
ਇਹਦੇ ਸਿਰ ਤੇ ਹੀ ਆ ਬਾਈ।
ਜਮਾ ਵੀ ਨਹੀਂ ਹੈਗਾ। ਇਹ ਤਾਂ ਗੱਲ ਬਿਲਕੁਲ ਸਹੀ ਆ।
ਵੀ ਮੇਰੇ ਬਾਈ ਆਉਂਦੇ ਨੇ 5-4 ਵਜੇ ਤਾਂ ਇਹ ਬੱਕਰੀਆਂ ਲੈ ਕੇ 6 ਵਜੇ, ਉਦੋਂ ਮੂਹਰੇ ਸੰਤਰੀ ਜੋ ਮੂਹਰੇ ਤਿਆਰ ਰਹਿਣੀ ਹੈ ਤੂੰ, ਧਾਰ ਡੋਕੀ ਨਾਲ ਕਢਾਉਣੀ ਹੈ।
ਹਾਂ, ਹਾਂਜੀ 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 ਹਾਂਜੀ, ਮੈਸਾਂ ਵੀ ਰੱਖੀਆਂ ਹੋਈਆਂ ਨੇ।
ਉਦੋਂ ਬਾਅਦ ਮੈਨੂੰ ਲੱਗਦਾ ਮੈਂ ਡੰਗਰਾਂ ਨੂੰ ਸਾਂਭਦੀ ਐ, ਫੇਰ ਇਹ ਕਹਿੰਦੇ ਤੱਤਾ ਪਾਣੀ ਕਰਕੇ ਦੇ।
ਹਾਂਜੀ ਹਾਂਜੀ, ਚਾਰੀਆਂ ਵੀ ਬਹੁਤ ਨੇ।
ਹਾਂ, ਚਾਰੀਆਂ ਵੀ ਹੋਣਗੀਆਂ, ਰਾਜਿਆਂ ਦਾ ਕੰਮ ਇਹੀ ਹੈ। ਸਾਡੇ ਮੁਨਸੀ ਵਾਲੇ ਵੀ ਮਾੜੂ ਦੇ ਘਰ ਵਾਲੀ ਹੁਣ ਤੇ ਬੱਕਰੀਆਂ ਚਾਰਦੀ ਸੀ, ਉਹ ਬਾਗੀ ਇੱਥੇ ਸ਼ੇਰ ਖਾਂ ਤੂੰ ਦੀ ਲਵੇ।
ਹਾਂਜੀ,
ਹਾਂ, ਮਾੜੂ ਹੁੰਦਾ ਮਰ ਗਿਆ ਭੇਡਾਂ ਵਾਲਾ। ਮੈਨੂੰ ਐ ਲੱਗਦਾ ਭਾਈ ਵੀ ਤੇਰੀ ਤਾਂ ਅੱਧੀ ਚਿੰਤਾ ਇਹਨਾਂ ਦੇ ਵਿੱਚੇ ਰਹਿੰਦੀ ਹੋਣੀ, ਰਾਤ ਦੇ 11 ਵਜੇ ਸੌਂਦੀ ਹੋਵੇਗੀ ਤੂੰ, ਕਦੇ ਕਦੇ 12 ਵੀ ਵੱਜ ਜਾਂਦੇ ਨੇ।
ਸਾਰੀ ਹੋ ਰਹਿੰਦੀ ਆ। ਹੈਂ, ਵੱਧ ਹੋ ਜਾਂਦਾ 11 ਵਜੇ। ਹਾਂ
ਤੜਕੀ ਮੈਨੂੰ ਲੱਗਦਾ ਵੀ 3 ਵਜੇ ਉੱਠਦੀ ਐ, ਫਿਰ ਬਾੜਾ ਸੰਭਰਦੀ ਐ, ਬਾੜਾ ਸੰਭਰ ਕੇ ਫਿਰ ਤੂੰ ਧਾਰ ਡੋਕੀ ਕੱਢਦੀ ਐ, ਚਾਹ ਪਾਣੀ ਕਰਕੇ ਇਹਨਾਂ ਨੂੰ ਕਹਿੰਦੀ ਐ ਵੀ ਉੱਠੋ ਚਾਹ ਪੀਓ।
ਹਾਂ ਹਾਂ, ਬਾੜਾ ਪਹਿਲਾਂ ਪਾਉਂਦੇ ਆ। ਹਾਂ ਹਾਂਜੀ,
ਬੰਦਿਆਂ ਨੂੰ ਸੁੱਖ ਹੈ, ਜਨਾਨੀਆਂ ਨੂੰ ਸੁੱਖ ਨਹੀਂ ਹੈਗਾ।
ਨਹੀਂ ਹੈਗਾ ਜੀ।
ਮੈਨੂੰ ਐ ਲੱਗਦਾ ਵੀ ਮੇਰਾ ਖਿਆਲ ਹੈ ਵੀ ਬਾਈ ਆਪਾਂ ਤਾਂ ਪੱਕੀ ਪਕਾਈ ਖਾਣ ਵਾਲੇ ਆ, ਜਨਾਨੀ ਦੀ ਜਾਨ ਨੂੰ ਬਹੁਤ ਕਸ਼ਟ ਨੇ।
ਹਾਂ,
ਵੀ ਜਨਾਨੀ ਬਹੁਤ ਸਭ ਤੋਂ ਇੱਕ ਤਰ੍ਹਾਂ ਦੀ ਮਾਈ ਲਾ ਲਓ, ਰਾਣੀ ਲਾ ਲਓ, ਰਾਜਾ ਲਾ ਲਓ, ਘਰ ਦਾ ਵਜ਼ੀਰ ਹੈ। ਜੇ ਕੋਈ ਇਹਨਾਂ ਨੂੰ ਸਾਂਭ ਕੇ ਰੱਖੇ, ਕੁੱਟ ਮਾਰਨ ਤੋਂ ਬਾਅਦ ਮਾੜਾ ਜਿਹਾ ਹੱਥ ਬੰਨ੍ਹ ਕੇ ਬੇਨਤੀ ਹੈ, ਗਲਤ ਲਫ਼ਜ਼ ਬੋਲੇ ਜਾਣ ਮਾਫ ਕਰਿਓ। ਇਹਨਾਂ ਨੂੰ ਵਿਚਾਰੀਆਂ ਨੂੰ ਪੂਜਿਆ ਕਰੋ ਆਪਾਂ, ਘਰ ਦੀਆਂ ਅਸਲੀ ਰਾਣੀਆਂ ਇਹੀ ਨੇ।
ਨਹੀਂ ਨਹੀਂ ਵੀਰੇ।
ਇਹਨਾਂ ਤੋਂ ਬਿਨਾਂ ਆਪਣਾ ਕੁਛ ਨਹੀਂ। ਜਿਹਦਾ ਘਰ ਉੱਜੜ ਗਿਆ ਉਹਦਾ ਹਾਲ ਪੁੱਛ ਕੇ ਦੇਖੋ।
ਨਹੀਂ ਨਹੀਂ ਵੀਰੇ, ਬਹੁਤ ਕਰਦੇ ਨੇ।
ਵੀ ਬਾਕੀ ਬਹੁਤ ਵਧੀਆ ਇਨਸਾਨ ਹੈ ਜਿਹੜੀ ਤੇਰੇ ਨਾਲ ਸਾਥ ਦਿੰਦੀ ਹੈ ਮੇਰੀ ਭੈਣ ਵਿਚਾਰੀ।
ਕੋਈ ਉਹ ਨਹੀਂ, ਬੱਚੇ ਬਹੁਤ ਕਰਦੇ ਨੇ ਘਰ ਦੇ।
ਇਹ ਮਾਲ ਦੀ ਦੇਖਭਾਲ ਕਰਦੀ ਹੈ, ਸਾਂਭ ਕਰਦੀ ਹੈ, ਬੜਾ ਸ਼ੌਂਕ ਹੈ ਇਹਨੂੰ, ਮੇਲੇ ਗੇਲਿਆਂ ਤੇ ਨਾਲ ਆਉਂਦੀ ਹੈ। ਅੱਛਾ, ਧੰਨਵਾਦ ਭੈਣ ਜੀ, ਸਤਿ ਸ੍ਰੀ ਅਕਾਲ। ਖੁਸ਼ ਹੋ ਜੀ?